ਸੋ ਅੱਜ ਆਪਾਂ ਜੋ ਲਗਾਤਾਰ ਭੱਠਲਾ ਪਿੰਡ ਦੀ ਕਮੇਟੀ ਵੱਲੋਂ ਅੱਜ ਸੱਤਵਾਂ ਦਿਨ ਹੋ ਗਿਆ ਮੋਰਚਾ ਲੱਗੇ ਨੂੰ, ਪੀ ਡਬਲਿਊ ਡੀ ਦੇ ਐਕਸੀਅਨ ਦੇ ਦਫ਼ਤਰ ਦੇ ਮੂਹਰੇ ਇਹ ਮੋਰਚਾ ਲੱਗਿਆ ਹੋਇਆ ਦਿਨ ਰਾਤ ਦਾ। ਭੱਠਲਾ ਪਿੰਡ ਨੂੰ ਜਿੰਨੀਆਂ ਵੀ ਸੜਕਾਂ ਜਾਂਦੀਆਂ, ਸਾਰੀਆਂ ਤੇ ਵੱਟੇ ਪਾਏ ਪਏ ਨੇ, ਘੱਟੋ ਘੱਟ ਸੱਤ ਮਹੀਨੇ ਹੋ ਗਏ। ਲਿਖਤੀ ਤੌਰ ਤੇ ਆਪਣੇ ਕੋਲ ਲੈਤਾ ਹੋਇਆ। ਆਪਾਂ ਇਸ ਤੋਂ ਪਹਿਲਾਂ ਜਿੰਨੀਆਂ ਵੀ ਸੜਕਾਂ ਆਪਣੇ ਬਲਾਕ 'ਚ ਪੈਂਦੀਆਂ, ਉਹਨਾਂ ਵਾਸਤੇ ਇੱਥੇ ਧਰਨਾ ਲਾ ਕੇ ਗਏ ਭਰਾਵੋ। ਆਪਾਂ ਵੱਡੀ ਪੱਧਰ ਤੇ ਆਏ ਸੀ, ਮੁੱਖ ਮੁੱਦਾ ਭੱਠਲਾ ਦਾ ਸੀ, ਨਾਲ ਹੋਰ ਵੀ ਸੜਕਾਂ। ਤੁਹਾਡੀ ਜਿੱਤ ਹੋਈ ਹੈ, ਤੁਹਾਡੇ ਤਾਕਤ ਨੇ ਸੜਕਾਂ ਅਠਾਰਾਂ ਫੁੱਟ ਬਣਾਈਆਂ। ਭੱਠਲਾ ਵਾਲੀ ਸੜਕ ਆ ਜਿਹੜੀ ਧਨੌਲੇ ਨੂੰ ਜਾਂਦੀ ਹੈ, ਨੌਂ ਫੁੱਟ ਦੇ ਉੱਤੇ ਹੀ ਭਰਾਵੋ ਲੁੱਕ ਪਾਉਂਦੇ ਸੀ। ਹਾਂਜੀ, ਉਹ ਭੱਠਲਾ ਦੇ ਲੋਕਾਂ ਨੇ ਭਰਾਵੋ ਰੋਕਿਆ, ਇਧਰੋਂ ਤੁਹਾਡੀ ਤਾਕਤ ਨੇ ਦਬਾਅ ਪਾਇਆ ਇੱਥੋਂ ਦੇ ਅਫਸਰਾਂ ਦੇ, ਉਹ ਅਠਾਰਾਂ ਫੁੱਟ ਦੇ ਵੱਟੇ ਪਾਤੇ। ਉਸ ਤੋਂ ਪਹਿਲਾਂ ਜਿਹੜੀ ਹਰੀਗੜ੍ਹ ਤੋਂ ਭੱਠਲਾ ਨੂੰ ਆਉਂਦੀ ਹੈ, ਉਹ ਤੇ ਵੀ ਮਾਰਚ ਅਪ੍ਰੈਲ ਦੇ ਵੱਟੇ ਪਾਏ ਪਏ ਨੇ। ਭੱਠਲਾ ਤੋਂ ਭੈਣੀ ਮਹਾਰਾਜ ਨੂੰ ਜਾਂਦੀ ਹੈ, ਉਹ ਵੀ ਸੜਕ ਟੁੱਟੀ ਪਈ ਹੈ। ਭੱਠਲਾ ਤੋਂ ਕੱਟੂ ਨੂੰ ਟੋਟਾ ਜਾਂਦਾ ਹੈ, ਉਹ ਤੇ ਹੀ ਵੱਟੇ ਪਾਏ ਪਏ ਹੈ। ਕੱਟੂ ਪਿੰਡ ਦੇ ਵੀ ਇੱਥੇ ਬਾਈ ਆਏ ਸੀ ਪਿਛਲੇ ਦਿਨਾਂ 'ਚ, ਦਾਲਗੜ੍ਹ ਤੱਕ ਜਿਹੜੀ ਸੜਕ ਬਣਾਈ ਹੈ ਅਠਾਰਾਂ ਫੁੱਟ, ਉਹ ਵੀ ਡਾਂਗ ਨਾਲ ਬਣਾਈ ਹੈ ਤੁਹਾਡੀ ਨਾਲ। ਉਹ ਸਕੂਲ ਤੋਂ ਲੈ ਕੇ ਕੱਟੂ ਤੱਕ ਵੱਟੇ ਪਾਏ ਪਏ ਨੇ, ਉਹ ਤੇ ਕੋਈ ਲੁੱਕ ਨਹੀਂ ਪਾਈ। ਆਪਾਂ ਛੰਨਾ ਤੋਂ ਧਨੌਲਾ, ਛੰਨਾ ਤੋਂ ਧੌਲਾ, ਇਹਦੀ ਵੀ ਆਪਾਂ ਬਕਾਇਦਾ ਮੰਗ ਰੱਖੀ ਸੀ ਵੀ ਅਠਾਰਾਂ ਫੁੱਟ ਬਣਾਈ ਜਾਵੇ। ਇਹ ਲਿਖਤੀ ਤੌਰ ਤੇ ਆਪਾਂ ਚਾਰੇ ਪੰਚਾਇਤਾਂ ਤੋਂ, ਜਥੇਬੰਦੀਆਂ ਤੋਂ, ਆਮ ਲੋਕਾਂ ਤੋਂ ਇੱਥੇ ਲਿਖਤੀ ਦਿੱਤਾ ਹੋਇਆ ਆਪਣਾ, ਆਪਣੇ ਕੋਲੇ ਫੋਟੋ ਕਾਪੀ ਹੈ। ਹੁਣ ਇਹ ਮੰਗਦੇ ਆ ਮਤੇ ਵੀ ਮਤੇ ਲਿਆ ਕੇ ਦਿਓ, ਗਾਹਾਂ ਕਹਿੰਦੇ ਐਮਐਲਏ ਨੇ, ਐਮਪੀ ਨੇ ਸਾਈਨ ਕਰਾ ਕੇ ਲਿਆ ਕੇ ਦਿਓ। ਸੋ ਭਰਾਵੋ, ਐ ਲਗਾਤਾਰ ਆਪਾਂ ਜੂਝਦੇ ਆ ਰਹੇ ਹਾਂ ਸੜਕਾਂ ਦੇ ਮਸਲੇ ਦੇ ਉੱਤੇ। ਇਹ ਨਿਕੰਮੀ ਸਰਕਾਰ ਆ ਜਿਹੜੀ ਸਾਢੇ ਤਿੰਨ ਸਾਲ ਹੋ ਗਏ, ਜਿਹੜੇ ਕਹਿੰਦੇ ਸੀ ਵਾਰੇ ਨਿਆਰੇ ਕਰ ਦਿਆਂਗੇ, ਪੰਜਾਬ ਨੂੰ ਰੰਗਲਾ ਬਣਾ ਦਿਆਂਗੇ। ਭਰਾਵੋ, ਕਈ ਸੜਕਾਂ ਦੇ ਉੱਤੇ ਨੌਂ ਨੌਂ ਸਾਲ ਹੋ ਗਏ, ਲੁੱਕ ਨਹੀਂ ਪਈ। ਉਹ ਤਾਂ ਸਾਰੇ ਪੰਜਾਬ ਦੀਆਂ ਸੜਕਾਂ ਦਾ ਹਾਲ ਇਹੀ ਹੈ, ਜਿੱਧਰ ਨੂੰ ਮਰਜ਼ੀ ਵਗ ਜਾਓ, ਪੱਖੋਂ ਤੋਂ ਰੂੜੇ ਕਾ ਨੂੰ ਵਗ ਜਾਓ, ਰੂੜੇ ਕਾ ਤੋਂ ਤਪੇ ਨੂੰ ਵਗ ਜਾਓ, ਜਿੱਧਰ ਹੀ ਮਰਜ਼ੀ ਸੜਕ ਪੈ ਜਾਓ, ਤੁਹਾਨੂੰ ਭਰਾਵੋ ਖੱਡੇ ਮਿਲਣਗੇ ਸੜਕ ਦੇ ਵਿੱਚ। ਜਿਹੜੀਆਂ ਵੀ ਸੜਕਾਂ ਤੁਸੀਂ ਬਣਵਾਈਆਂ, ਚਾਹੇ ਅੜੀਸਰਾਂ ਦੀ ਸੜਕ ਹੈ, ਚਾਹੇ ਧਨੌਲੇ ਤੋਂ ਆਪਣੇ ਜੱਸਾ ਭੈਣੀ ਕਾਨੇ ਕੇ ਤੱਕ ਬਣਵਾਈ ਹੈ ਰੂੜੇ ਕੇ, ਉਹ ਤੁਸੀਂ ਤਾਕਤ ਨਾਲ ਬਣਵਾਈ ਹੈ। ਸੋ ਭਰਾਵੋ, ਇਹ ਲਗਾਤਾਰ ਸਾਨੂੰ ਜਲੀਲ ਕਰਦੇ ਆ ਰਹੇ ਇੱਥੋਂ ਦੇ ਅਫਸਰ, ਲਾਰੇ ਲਾਉਂਦੇ ਆ ਰਹੇ ਆ। ਪੰਦਰਾਂ ਤਰੀਕ ਲੰਘੀ ਨੂੰ ਵੀ ਦੋ ਡੇਢ ਮਹੀਨਾ ਹੋ ਗਿਆ, ਕਹਿੰਦੇ ਅਸੀਂ ਪੰਦਰਾਂ ਤਰੀਕ ਤੋਂ ਲੁੱਕ ਪਾਉਣ ਲੱਗ ਜਾਂਗੇ ਭੱਠਲ ਵਾਲੀ ਤੇ। ਭਰਾਵੋ, ਫਿਰ ਬਾਰਿਸ਼ ਆ ਗਈ, ਬਾਰਿਸ਼ ਤੋਂ ਬਾਅਦ ਫੇਰ ਦਿਨ ਖੁੱਲ ਗਏ, ਫੇਰ ਵੀ ਕੋਈ ਜੂੰ ਨਹੀਂ ਸਰਕੀ ਇਹਨਾਂ ਦੇ ਕੰਨ ਦੇ ਉੱਤੇ। ਇੱਥੋਂ ਦੀ ਸਰਕਾਰ ਦਾ ਜਲੂਸ ਕੱਢਿਆ ਆਪਾਂ, ਇੱਥੋਂ ਦੇ ਅਫਸਰ ਦਾ ਜਲੂਸ ਕੱਢਿਆ। ਇਹ ਲਗਾਤਾਰ ਭੱਠਲ ਵਾਲੇ ਲੁੱਕ ਪਵਾਉਣ ਵਾਸਤੇ ਆਪਦੇ ਪਿੰਡ ਨੂੰ ਕੱਲੇ ਪਿੰਡ ਨੇ ਮੋਰਚਾ ਲਾਇਆ। ਆਪਾਂ ਅੱਜ ਵੀ ਉਹਦੀ ਹਮਾਇਤ ਤੇ ਆਏ ਹੋਏ ਆ। ਇੱਕ ਆਪਣੇ ਇੱਧਰ ਸਿਟੀ ਜਿਹੜਾ ਬਾਣਾ ਟੂ ਹੈ, ਆਪਣੇ ਨਹਿਰੂ ਦੇ ਪੁੱਤ ਇਹਦੇ ਕੋਲੇ, ਭਗਤ ਸਿੰਘ ਦੇ ਪੁੱਤ ਕੋਲੇ, ਇੱਥੇ ਆਪਣਾ ਧਰਨਾ ਲੱਗਿਆ ਹੋਇਆ ਹੈ। ਰਾਮ ਸਿੰਘ ਸੰਘੇੜਾ, ਉਹਦੇ ਘਰ ਵਾਲੀ ਨੂੰ ਫੜ ਕੇ ਲਿਆਏ ਨੇ ਭਰਾਵੋ। ਤੜਕੇ ਡੇਢ ਸੌ ਬੰਦਾ ਪੁਲਿਸ ਦਾ ਗਿਆ ਹੈ, ਕਿਉਂਕਿ ਆਪਾਂ ਇੱਕ ਪਰਿਵਾਰ ਦਾ ਕਬਜ਼ਾ ਰੋਕਿਆ ਹੋਇਆ ਵਾਰੰਟ ਦਾ। ਅੱਜ ਤੜਕੇ ਉਹਨਾਂ ਜਿੰਦੇ ਲਾ ਕੇ ਘਰਾਂ ਚੋਂ ਕੱਢਤਾ, ਜਿੰਦਾ ਲਾਤਾ, ਉਹਨਾਂ ਨੂੰ ਗ੍ਰਿਫਤਾਰ ਕਰ ਲਏ। ਉੱਥੇ ਵੀ ਆਪਣਾ ਮੋਰਚਾ ਲੱਗਿਆ ਹੋਇਆ ਹੈ। ਆਹ ਆਪਾਂ ਇੱਥੋਂ ਬੋਲਣ ਤੋਂ ਬਾਅਦ ਕੱਲੇ ਭੱਠਲਾਂ ਤੋਂ ਬਿਨਾਂ ਸਾਰੇ ਪਿੰਡਾਂ ਤੋਂ ਉੱਥੇ ਚੱਲਾਂਗੇ। ਸੋ ਸਾਡੀ ਚੇਤਾਵਨੀ ਇੱਥੋਂ ਦੀ ਐਕਸੀਅਨ ਨੂੰ, ਇੱਥੋਂ ਦੀ ਸਰਕਾਰ ਨੂੰ, ਜਿੰਨਾ ਚਿਰ ਉਹ ਸੜਕਾਂ ਦਾ ਮਸਲਾ ਹੱਲ ਨਹੀਂ ਹੁੰਦਾ, ਲਗਾਤਾਰ ਮੋਰਚਾ ਲੱਗੂਗਾ, ਮੋਰਚਾ ਚੱਲਦਾ ਰਹੂਗਾ ਤੇ ਚੱਲਦਾ ਆ ਰਿਹਾ ਸੱਤ ਦਿਨਾਂ ਤੋਂ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਇਕੱਠ ਨੂੰ ਹੋਰ ਵਧਾਵਾਂਗੇ ਭਰਾਵੋ, ਇਹਨਾਂ ਨੂੰ ਹੌਸਲਾ ਦੇਵਾਂਗੇ ਭੱਠਲਾ ਕਮੇਟੀ ਨੂੰ। ਇਹ ਵਧਾਈ ਦੇ ਪਾਤਰ ਨੇ, ਚਾਹੇ ਬੰਦੇ ਥੋੜੇ ਆ ਚਾਹੇ ਬਾਹਲੇ ਆ, ਇਹਨਾਂ ਦੀ ਵੱਡੀ ਕੁਰਬਾਨੀ ਹੈ, ਜਿਹਨੇ ਸਾਰੇ ਨਗਰ ਵਾਸਤੇ ਆਪਣਾ ਕੰਮ ਛੱਡ ਕੇ ਇਹਨਾਂ ਦੇ ਨਾਲ ਜਿਹੜੇ ਸਾਥੀ ਆਉਂਦੇ ਆ, ਲਗਾਤਾਰ ਦੁੱਧ ਪਾਣੀ ਰੋਟੀ ਲਿਆ ਰਹੇ ਆ ਭਰਾਵੋ, ਉਹਨਾਂ ਦਾ ਵੀ ਧੰਨਵਾਦ ਹੈ। ਜਿਹੜੇ ਇਹਨਾਂ ਦੀ ਹਮਾਇਤ ਤੇ ਆਏ ਹੋਏ ਆ ਨਾਲ, ਉਹਨਾਂ ਦਾ ਵੀ ਧੰਨਵਾਦ ਹੈ। ਪਹਿਲਾਂ ਵੀ ਆਪਾਂ ਪਰਸੋਂ ਵੀ ਇੱਥੇ ਆ ਕੇ ਗਏ ਆ, ਜਿੱਦੇ ਪਹਿਲਾਂ ਦਿਨ ਮੋਰਚਾ ਲੱਗਿਆ, ਆਪਾਂ ਡੇਰਾ ਬਾਬਾ ਨਾਨਕ ਜਾਣਾ ਸੀ ਦੂਜੇ ਦਿਨ, ਉਦੋਂ ਵੀ ਇੱਥੇ ਆਪਾਂ ਨਾਅਰੇਬਾਜ਼ੀ ਕਰਕੇ ਗਏ ਆ। ਐ ਅਸੀਂ ਲਗਾਤਾਰ ਨੂੰ ਮਿਲਦੇ ਰਹੇ ਹਾਂ। ਇਹਨਾਂ ਨੂੰ ਦੱਸਿਆ ਕੋਈ ਗੱਲ ਨਹੀਂ, ਡਟੇ ਰਹੋ, ਤੁਹਾਡੇ ਮਗਰ ਸਾਰਾ ਬਲਾਕ ਖੜਾ ਹੈ। ਕੱਲ ਇੱਥੇ ਐਕਸੀਅਨ ਸਾਹਿਬ ਆਏ ਸੀ ਨਵੇਂ, ਕਹਿੰਦੇ ਹੁਣ ਤੁਸੀਂ ਇੱਥੋਂ ਉੱਠ ਜਾਓ, ਤੁਸੀਂ ਇੱਥੇ ਬੈਠੇ ਕੀ ਕਰਦੇ ਹੋ? ਭਰਾਵੋ, ਮੈਂ ਇਹਨੂੰ ਆਖਿਆ, ਮੈਂ ਕਿਹਾ ਕੁਛ ਹੋ ਜਾਏ, ਚਾਹੇ ਪੁਲਿਸ ਆ ਜਾਏ, ਤੁਸੀਂ ਉੱਠਣਾ ਨਹੀਂ, ਤੁਹਾਨੂੰ ਗ੍ਰਿਫਤਾਰ ਕਰਕੇ ਲਿਜਾਣਗੇ, ਵੱਧ ਤੋਂ ਵੱਧ ਕੀ ਕਰਨਗੇ। ਮਗਰੋਂ ਭਰਾਵੋ ਆਪਾਂ ਵੱਡਾ ਇਕੱਠ ਕਰਕੇ ਤੁਹਾਨੂੰ ਛੁਡਾ ਲਾਂਗੇ, ਦੁਬਾਰੇ ਫੇਰ ਇੱਥੇ ਹੀ ਮੋਰਚਾ ਲਾ ਦਿਆਂਗੇ। ਸੋ ਮੁੜ ਕੇ ਕੋਈ ਅਫਸਰ ਨਹੀਂ ਆਇਆ।
ਸਾਡੀ ਅਫਸਰ ਨੂੰ ਚੇਤਾਵਨੀ ਹੈ, ਜਿਹੜਾ ਕੰਮ ਰਹਿੰਦਾ ਹੈ, ਉਹਨੂੰ ਸਿਰੇ ਲਾਇਆ ਜਾਵੇ। ਇਹਨਾਂ ਦੀ ਤਾਕਤ ਨਾਲ, ਤੁਹਾਡੇ ਹੌਸਲੇ ਨਾਲ, ਤੁਹਾਡੀ ਹਮਾਇਤ ਨਾਲ ਲਗਾਤਾਰ ਭਰਾਵੋ ਹਰੀਗੜ੍ਹ ਤੋਂ ਲੈ ਕੇ ਭੱਠਲਾਂ ਦੇ ਪਿੰਡ ਤੱਕ ਲੁੱਕ ਪਾਉਂਦੇ ਪਹੁੰਚ ਚੁੱਕੇ ਆ। ਇਹ ਤੁਹਾਡੀ ਤਾਕਤ ਹੈ। ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਇੱਥੇ ਮੀਤ ਹੇਰ ਵਰਗੇ, ਲਾਭ ਸਿੰਘ ਮੋਗਾ ਵਰਗੇ, ਕੁਲਵੰਤ ਪੰਡੋਰੀ ਵਰਗੇ ਟਾਹਰਾਂ ਮਾਰਦੇ ਵੀ ਸਾਡੀ ਸਰਕਾਰ ਹੈ। ਪਰ ਭਰਾਵੋ, ਪੀ ਡਬਲਿਊ ਡੀ ਦੇ ਵਿੱਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ, ਉਦੋਂ ਮੀਤ ਹੇਰ ਐਮਐਲਏ ਹੁੰਦਾ ਸੀ ਵਿਰੋਧੀ ਧਿਰ ਦਾ। ਇਸੇ ਥਾਂ ਦੇ ਉੱਤੇ ਆਪ ਆ ਕੇ ਧਰਨੇ ਦੇ ਵਿੱਚ ਬਹਿੰਦਾ ਹੁੰਦਾ ਆਪਣੇ, ਜਦੋਂ ਐਮਐਲਏ ਸੀ। ਸਾਡੇ ਯਾਦ ਹੈ ਭਰਾਵੋ, ਸਮਾਂ ਨਹੀਂ ਭੁੱਲਦਾ, ਜਦੋਂ ਅਸੀਂ ਆਹ ਫਰਵਾਹੀ ਤੋਂ ਲੱਡੇ ਤੱਕ ਵਿੱਚ ਦੀ ਕੱਟੂ ਦੇ ਵੱਡੀ ਅਠਾਰਾਂ ਫੁੱਟ ਸੜਕ ਬਣਵਾਈ ਹੈ, ਜਿਹੜੀ ਕੇਵਲ ਢਿੱਲੋਂ ਨੇ ਰੋਕੀ ਹੋਈ ਸੀ ਟੋਲ ਪਲਾਜ਼ਿਆਂ ਨੇ ਰਲ ਕੇ ਵੀ ਲੋਕ ਇੱਧਰ ਦੀ ਲੰਘਦੇ ਆ। ਉਹ ਵੱਡੀ ਪੱਧਰ ਦੇ ਲੋਕ ਲੈ ਕੇ ਉਹ ਬਾਲੀਆਂ ਤੋਂ ਲੱਡੇ ਤੋਂ ਲੋਕ ਆਏ ਸੀ ਭਰਾਵੋ, ਆਹ ਬੇੜਾ ਭੀੜਾ ਕਰਤਾ ਸੀ ਤੁਹਾਡੀ ਤਾਕਤ ਨੇ। ਆ ਤੁਹਾਡੇ ਸਾਹਮਣੇ ਉਹ ਸੜਕ ਦਾ ਕੰਮ ਚਲਵਾਇਆ। ਤੜਕੇ ਨੂੰ ਫੀਤੇ ਲਈ ਫਿਰਦੇ ਸੀ ਵੀ ਕਿੰਨੀ ਬਣਵਾਉਣੀ ਹੈ, ਕਿਹੜੀਆਂ ਪੁਲੀਆਂ ਬਣਾਉਣੀਆਂ।